ਹੁਣ ਦੇਖ ਭਾਈ ਕਿਵੇਂ ਕਰੀਏ ਆਪਾਂ ਇਹਨਾਂ ਦਾ, ਸੁੱਖੀ ਦਾ ਕੀ ਕਰੀਏ ਹੁਣ?
ਮੈਂ ਤਾਂ ਐ ਕਹਿੰਦੀ ਆ ਬਾਈ, ਤੈਨੂੰ ਵੀ ਸੱਦਿਆ ਪੁੱਤ ਮੈਂ ਤਾਂ।
ਹੂੰ।
ਹਾਂ, ਕੋਈ ਨਾ, ਮੈਨੂੰ ਦੱਸ ਕੇ ਲਿਆਇਆ ਤਾਂ ਤੁਸੀਂ ਦੱਸੋ, ਗੱਲ ਕਰੋ, ਫਿਰ ਉਹੀ ਕਰਾਂਗੇ ਨਾ ਆਪਾਂ।
ਮੈਂ ਤਾਂ ਐ ਕਹਿੰਦੀ ਆ, ਪਰਾਂ ਢਾਂਚੀ ਨਾ ਮੁਕਾ ਦਈਏ।
ਰਿਸ਼ਤੇਦਾਰੀ ਨਹੀਂ ਹੈਗੀ, ਐ ਕਿਵੇਂ ਲੋਟ ਆਜੂ ਕੰਮ?
ਪਹਿਲਾਂ ਉੱਥੇ ਰਿਸ਼ਤੇ ਨਾਨਕੀ ਕਿਵੇਂ ਹੋ ਜਾਊਗਾ ਇਹਦਾ ਵਿਆਹ?
ਐਂ ਤਾਂ ਮੈਂ ਕਹਿਣਾ,
ਹਾਂ,
ਬਾਕੀ ਮੁੰਡਾ ਦੇਖਿਆ ਹੋਇਆ ਮੇਰਾ, ਮੇਰੇ ਪਿੰਡ ਦਾ ਹੈ, ਚਿੱਟਾ ਪੀਂਦਾ ਹੈ, ਪੰਜ ਚਾਰ ਕਨਾਲਾਂ ਵਾਹਣ ਦੀਆਂ ਨੇ।
ਸਾਨੂੰ ਤਾਂ ਭੂਆ ਪਿੰਡ ਦੇ ਕੱਲੇ ਕੱਲੇ ਬੰਦੇ ਦਾ ਪਤਾ ਹੈ।
ਹੂੰ।
ਤੂੰ ਉਹਨਾਂ ਦੇ ਘਰੇ ਤਾਂ ਨਹੀਂ ਗਿਆਗਾ ਬਾਈ?
ਨਾ ਕਰੇ।
ਘਰੇ ਗਿਆ ਨੀਗਾ? ਮਾੜਾ ਜਿਹਾ ਪੁੱਛ ਤਾਂ ਆਉਂਦਾ ਵੀ ਭਾਈ ਐਂ ਕਰਕੇ ਐਂ ਗੱਲ ਆ ਵੀ ਇੱਕ।
ਨਹੀਂ ਨਹੀਂ ਨਹੀਂ, ਉਹਨੂੰ ਵੀ ਦੇਖ ਲਈ, ਦੇਖ ਲਈ ਯਾਰ ਤੂੰ ਜਿਹੜੀ ਮੇਰੀ ਸਕੀਮ ਹੈ, ਤੂੰ ਮੇਰੇ ਮਗਰ ਚੱਲ ਤੇ ਕੰਮ ਹੋ ਜੂ ਆਪਣਾ।
ਹਾਂ
ਭੂਆ, ਤੂੰ ਜਵਾਕਾਂ ਦੀਆਂ ਗੱਲਾਂ ਕਿਉਂ ਕਰਦੀ? ਉਹਨਾਂ ਦੇ ਅਸੀਂ ਘਰੇ ਜਾਵਾਂਗੇ, ਸਾਡੇ ਪਿੰਡ ਦੇ ਆ, ਸਾਨੂੰ ਮਿਹਣੇ ਮਾਰੇ, ਅਸੀਂ ਉਹਨਾਂ ਦੇ ਘਰੇ ਕੀ ਲੈਣ ਜਾਣਾ?
ਹਾਂ ਹਾਂ
ਆਪਾਂ ਕਿਹੜਾ ਸਾਕ ਕਰਨ ਜਾਣਾ ਉਹਨਾਂ ਦੇ ਘਰੇ ਵੀ ਤਾਂ ਜਾਈਏ?
ਹਾਂ।
ਆਪਾਂ ਤਾਂ ਕਰਨਾ ਨਹੀਂ ਨਾ, ਆਪਾਂ ਤਾਂ ਉਹਨਾਂ ਨਾਲ ਆਪਣਾ ਬੈਰ ਪੈ ਗਿਆ।
ਹੂੰ।
ਹਾਂ।
ਹੁਣ ਅਸੀਂ ਉਹਨਾਂ ਦੇ ਘਰੇ ਕਿਉਂ ਜਾਵਾਂਗੇ, ਦੱਸ?
ਪਰ ਦੁਸ਼ਮਣੀ ਹੈ ਹੁਣ।
ਫਿਰ ਬਾਈ ਹੁਣ ਆਪਾਂ ਪਿੰਡ 'ਚ ਕਿਵੇਂ ਵਰਤਣਾ, ਵ- ਤੁਰਨ ਜੋਕਰੇ ਰਹਿ ਗਏ ਆਪਾਂ ਪਿੰਡ 'ਚ?
ਹੂੰ। ਆਪਾਂ ਜਾਣ ਹੀ ਨਹੀਂ ਦਿੰਦੇ ਉੱਥੇ, ਨਹੀਂ ਜਾਣ ਦਿੰਦੇ।
ਫਿਰ ਐਂ ਕਰਦੇ ਆ ਬਾਈ, ਲਿਆ ਕੋਈ ਘੁੱਟ ਗਏ ਇਹਦਾ ਗਲ ਗੁਲ ਕੋਈ।
ਦੇਖ ਰਿਹਾ ਮਾੜਾ ਮੋਟਾ ਜਿਹੇ ਜਿਹਾ
ਹੈਂ,
ਮੈਂ ਕਹਿਣਾ ਭੂਆ, ਗਾ ਗੋਤਾ ਨਾ ਘੁੱਟ, ਕੋਈ ਤੁਹਾਡਾ ਸਕੀ ਆਸ ਗੁਆਂਢ ਨਾ ਜਾਂ ਤੁਹਾਡਾ ਕੋਈ ਗੱਲ ਨਾ ਕਰਦੇ, ਉੱਥੇ ਬੈਠੇ ਰਹੋਗੇ ਸਾਰੀ ਉਮਰ।
ਕੋਈ ਜਾ ਕੇ। ਹਾਂ,
ਕੋਈ ਵਿਆਹ ਵੂ ਕੇ ਤੋਰ ਦਿਓ।
ਨਹੀਂ ਨਹੀਂ, ਨਾ ਨਾ।
ਜਾਂਦੀ ਨਹੀਂ ਕਹਿੰਦੀ, ਅਸੀਂ ਤਾਂ ਇੰਨਾ ਸਮਝਾ ਲਈ, ਤੂੰ ਸਮਝਾ ਲਾ ਭਾਈ ਜੇ ਤੇਰੇ ਕਹੇ ਤੋਂ ਸਮਝਦੀ ਹੈਗੀ।
ਹਾਂ, ਉੱਥੋਂ ਉੱਥੋਂ ਵਗ ਜੂਗੀ, ਉੱਥੋਂ ਵਗ ਜੂਗੀ, ਫੇਰ ਕੀ ਕਰਾਂਗੇ?
ਨਹੀਂ, ਜੇ ਆਪਾਂ ਹੋਰ ਕਿਤੇ ਵਿਆਹ ਕਰਤਾ, ਜੇ ਅਗਲੇ ਦਾ ਇੰਨਾ ਪੈਸਾ ਲਾ ਕੇ ਉੱਥੇ ਖੜੀ ਨਾ ਨਾ ਤਾਂ ਉਹ ਆਪਣੀ ਬੇਇੱਜ਼ਤੀ ਨਾਲੇ ਅਗਲੇ ਦੀ ਬੇਇੱਜ਼ਤੀ ਹੈਗੀ।
ਹੂੰ। ਹਾਂ,
ਗੱਲ ਸੋਡੀ ਵੀ ਸਹੀ ਹੈ, ਬਗਾਨੇ ਪੁੱਤ ਦੀ ਜ਼ਿੰਮੇਵਾਰੀ ਹੋ ਜੂਗੀ ਭੂਆ।
ਹਾਂ,
ਹੁਣ ਸਾਰੀ ਜੇ ਸੋਡੇ ਤੇ ਗੱਲ ਪਈ, ਨਾਲਡੀ ਦੇ ਮਰ ਜਾਓਗੇ, ਨਾਲ ਜਵਾਕ ਜਲਾ ਮਾਰਿਆ ਜਾਊਗਾ।
ਫਿਰ ਉਹੀ ਤਾਂ ਮੈਂ ਗੱਲ ਕਰਦੀ ਆ, ਇਹਨੇ ਤਾਂ ਜਮੀ ਮਾਰਤਾ, ਡੁੱਬੜੀ ਨੇ ਜਮੀ ਮਾਰਤਾ।
ਲੈ ਹੁਣ ਤੇਰੀ ਗੱਲ ਸੁਣ ਲਾ ਪੁੱਤ ਮੇਰੇ, ਕੰਮ ਤੁਹਾਡੇ ਮੈਂ ਬਹੁਤ ਕਰੇ ਨੇ, ਠੀਕ ਹੈ?
ਹਾਂ ਤਾਂ
ਜਿਵੇਂ ਮੈਂ ਆਖੀ ਜਾਊਂ ਉਵੇਂ ਹੀ ਕਰੀ ਜਾਊਂ।
ਉਹ ਵੀ ਕਰੀ ਜਾਊ। ਜੇ ਥਾਣੇ ਤੇ ਕੰਮ ਹੋਏ ਦੱਸ ਦੀ, ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਆ।
ਥਾਣੇ ਦੇ ਕਰਨੀ ਇਹ, ਇਹਦੇ ਬਾਰੇ ਪਹਿਲਾਂ ਤਾਂ ਆਪਾਂ ਇਹਨੂੰ ਐਂ ਸਿੱਧੀ ਕਰਨਾ ਕੁੜੀ ਨੂੰ।
ਪਹਿਲਾਂ ਤਾਂ ਉਹਨੂੰ ਪੁੱਛ ਲਾ ਬਾਈ, ਖਬਰਾਂ ਤੇਰੇ ਕਹੇ ਲੱਗ ਜੇ।
ਹਾਂ, ਲੈ ਲਾ ਪਤਾ ਕਰ ਲਾ ਕੀ ਹੈ।
ਪੁੱਛ ਲਾ ਕੇ ਆਪਾਂ, ਕੋਈ ਨਾ, ਆਪਣੀ ਵੀ ਕੁਛ ਲੱਗਦੀ ਆ ਭੂਆ, ਜੇ ਤੇਰੀ ਕੁੜੀ ਆ, ਸਾਡੀ ਵੀ ਭੈਣ ਆ ਉਹ।
ਹੂੰ।
ਕੋਈ ਗੱਲ ਨਹੀਂ, ਕੋਈ ਨਾ, ਰੋ ਨਾ ਭੂਆ ਤੂੰ, ਰੋਏ ਤਾਂ ਕੁਛ ਨਹੀਂ ਬਣਦਾ।
ਬਾਈ ਮੈਂ ਤਾਂ ਬਾਲਾ ਦੁਖੀ ਕੀਤਾ
ਲੈ ਹੁਣ ਜਿਹੜੀ ਕੁੜੀ ਜਾਂਦੀ ਹੈ ਉਹ ਸੱਤਰ ਰੁਪਏ ਰਹੀ ਹੈ ਪਿੱਛੇ।
ਹੂੰ ਉਹ ਤਾਂ ਜਾਂਦੀ ਆ, ਆਪਾਂ ਨੂੰ ਪਤਾ ਤਾਂ ਹੈ, ਫਿਰ ਰੋਏ ਤੋਂ ਨਾ ਕੁਛ ਬਣਦਾ।
ਹਾਂ, ਇਹਨਾਂ ਨੂੰ ਵੀ ਨਾ ਪਤਾ
ਗੱਲ ਤਾਂ ਵੀ ਹਾਸਲ ਹੱਲ ਤਾਂ ਆਪਾਂ ਨੂੰ ਕੱਢਣਾ ਪੈਣਾ ਨਾ।
ਸੱਤਰ ਰੁਪਏ ਨੇ।
ਤੂੰ ਵੀ ਸਿਆਣਾ ਹੈ, ਹੱਲ ਤਾਂ ਆਪਾਂ ਨੂੰ ਕੱਢਣਾ ਪੈਣਾ ਕੋਈ ਇਹਦੇ ਵਿੱਚ ਬਹਿ ਕੇ।
ਹੱਲ ਬਸ ਕੱਢ ਲਿਆ ਮੈਂ ਤਾਂ, ਜਿੰਨਾ ਕੁ ਕੱਢ ਲਿਆ, ਕੱਢੀ ਬੈਠਾ।
ਹੈ ਤਾਂ ਅੰਦਰ ਬੰਦ ਕਰ ਰੱਖੀ ਆ ਬਾਈ ਉਹਦੇ ਦੀ।
ਹੂੰ। ਤੂੰ ਐਂ ਕਰ, ਹਾਂ ਤੈਨੂੰ ਆਖਿਆ ਸੀ ਵੀ ਗੱਲ ਨਾ ਹੋਣ ਦੇ,
ਹਾਂ, ਅੰਦਰ ਹੀ ਬੰਦ ਕਰ ਰੱਖੀ ਆਗੇ।
ਚੱਲ ਮੈਂ ਲੈਣਾ ਉਹਦਾ ਪਤਾ, ਤੁਸੀਂ ਕਰੋ ਗੱਲ, ਠੀਕ ਆ?
ਵੀ ਤੂੰ ਗੱਲ ਕਰ ਲੈ। ਹਾਂ
ਮੈਂ ਜਾ ਕੇ ਆਉਣਾ ਸੁੱਖੀ ਕੋਲੇ, ਕੀ ਕਹਿੰਦੀ ਆ ਉਹ। ਤੁਸੀਂ ਕਰ ਲਓ ਗੱਲਬਾਤ ਵਿੱਚ ਦੀ।
ਹਾਂ, ਤੂੰ ਬੜਿਆ ਵਾ ਤੇਰੇ ਬਿਨਾਂ ਕਰ ਲਾ ਜੋ ਹੁੰਦੀ ਹੈ।
ਬਈ ਮੈਂ ਤੈਨੂੰ ਐ ਕਹਿੰਦੀ ਆ, ਤਾਰੀ ਕੁਛ ਕਰ ਵੀ ਦੇਊਗਾ ਕਿ ਊਈਂ ਗੱਲਾਂ ਮਾਰਨ ਵਾਲੀ ਆਗਾ?
ਹੂੰ। ਉਹ ਕਰਨ ਵਾਲਾ ਤਾਂ ਕੁੜੀਏ ਮੈਂ ਹੀ ਕਰ ਦੂੰ, ਗਾਲੀ ਘੋਟਣਾ।
ਫਿਰ ਆਪਾਂ ਇਹਨੂੰ ਕਾਹਤੋਂ ਲੈ ਕੇ ਆਉਣਾ ਤੇ ਜੇ ਇਹਨੇ ਗੱਲ ਗਾਹਾਂ ਕਰਤੀ?
ਇਹ ਨਹੀਂ ਨਾਲ ਦਾ ਬੰਦਾ, ਬਹੁਤ ਕੰਮ ਕੀਤੇ ਨੇ ਮੈਂ ਇਹਨਾਂ ਦੇ, ਸੱਤ ਅੱਠ ਕਿੱਲਿਆਂ ਦਾ ਕਬਜ਼ਾ ਕਬਜ਼ਾ ਦਵਾਇਆ।
ਕਬਜ਼ਾ ਦਵਾਇਆਗਾ। ਅੱਛਾ, ਚੱਲ ਉਹ ਤਾਂ ਦਵਾਤਾ,
ਐਂ ਸ਼ੁਰੂ ਹੋ
ਇਹ ਕੁੜੀ ਤਾਂ ਇਹਨਾਂ ਦੀ ਵਸਾਈ ਹੈ।
ਫਿਰ ਆਹ ਕੰਮ ਆਪਣਾ ਕਰੂਗਾ ਇਹ?
ਬਹੁਤ ਗੁਣ ਮੰਨਦੇ ਨੇ। ਹਾਂ, ਪੂਰਾ ਲੱਗੂ ਜਮਾ ਲੱਗੂ।
ਤੇਰੇ ਨਾਲ ਲੱਗੂਗਾ? ਦੇਖ ਬਈ, ਮੈਂ ਤਾਂ ਤੈਨੂੰ ਸੱਚੀ ਗੱਲ ਕਹਿਣੀ ਆ, ਜੇ ਤਾਂ ਤੂੰ ਕਰਨਾ ਕਰਦੀ, ਨਹੀਂ ਫਿਰ ਮੈਂ ਤਾਂ ਕਰਕੇ ਦਿਖਾਊਂ ਤੈਨੂੰ।
ਨਾ ਨਾ ਕਰੀ ਦੇਵਾਂਗੇ ਅੱਜ, ਕੋਈ ਨਾ।
ਠੀਕ ਆ, ਚੱਲ।
ਸ਼ੁਕਰ ਆ, ਲੱਗਦਾ ਅੱਜ ਤਾਂ ਮੈਨੂੰ ਬਾਹਰ ਖੋਲ ਹੀ ਦਊ। ਕਿੰਨੇ ਦਿਨ ਹੋ ਗਏ ਮੈਨੂੰ ਬੰਦ ਕੀਤੇ ਨੂੰ ਅੰਦਰ, ਮੁਰਗਿਆਂ ਵਾਂਗੂ ਤਾੜਿਆ ਪਿਆ ਗਾ। ਚੱਲ ਅੱਜ ਧੰਨਵਾਦ, ਦਿਨ ਚੱਜ ਦਾ ਚੜਿਆ ਗਾ, ਅੱਜ ਤਾਂ ਮੈਂ ਬਾਹਰਲੀ ਹਵਾ ਲੈ ਲੂੰਗੀ। ਵੀਰੇ ਤੁਸੀਂ
ਤੂੰ ਅੰਦਰ ਆ ਜਾ, ਬਹਿ ਜਾ। ਹੋਰ ਕਿਵੇਂ, ਠੀਕ ਆ ਤੁਸੀਂ?
ਠੀਕ ਆ ਵੀਰੇ?
ਤੇਰਾ ਮਾਮਾ ਲੈ ਕੇ ਆਇਆ ਮੈਨੂੰ। ਸਾਰੀ ਗੱਲ ਖੁੱਲ ਕੇ ਦੱਸ, ਤੂੰ ਚਾਹੁੰਦੀ ਕੀ ਆ?
ਤੁਹਾਨੂੰ ਪਤਾ ਹੀ ਆ ਵੀਰੇ, ਤੁਹਾਨੂੰ ਦੱਸਿਆ ਹੀ ਹੋਣਾ ਮਾਮੇ ਨੇ।
ਮਾਮੇ ਨੇ ਦੱਸਿਆ, ਦੇਖ ਸਾਡੇ ਆ ਉਹ ਸਰੀਕੇ ਚੋਂ ਮੁੰਡਾ, ਨਾਲੇ ਤਾਂ ਉਹ ਲਾਉਂਦਾ ਚਿੱਟਾ, ਜਰਦਾ ਵੀ ਨਹੀਂ, ਉਹ ਨਹੀਂ ਛੱਡਦਾ, ਹੋਰ ਕਿਹੜੀ ਚੀਜ਼ ਦਾ ਕੂਲ ਕੁਛ ਨਹੀਂ ਛੱਡਦਾ। ਮੰਨ ਕੇ ਚਲੋ ਚਾਰ ਕਨਾਲਾਂ ਬਾਹਾਂ ਦੀਆਂ, ਤੈਨੂੰ ਕੋਈ ਚੱਜ ਦਾ ਮੁੰਡਾ ਨਹੀਂ ਸੀ ਜੇ ਇਹੀ ਕੰਮ ਕਰਨਾ ਸੀਗਾ?
ਵੀਰੇ ਤੁਸੀਂ ਵੀ ਉਹਨਾਂ ਦੇ ਮਗਰ ਲੱਗ ਗਏ, ਤੁਹਾਨੂੰ ਗੱਲ ਦਾ ਨਹੀਂ।
ਉਹਨਾਂ ਦੇ ਮਗਰ ਨਹੀਂ, ਮੇਰੇ ਤਾਂ ਉਹ ਗੁਆਂਢ ਚ ਮੁੰਡਾ ਤੀਜਾ ਘਰ ਤਾਂ ਉਹ ਮੁੰਡੇ ਦਾ, ਮੈਂ ਉਹਨਾਂ ਦੇ ਮਗਰ ਨਹੀਂ ਲੱਗਿਆ, ਮੈਂ ਉੱਥੋਂ ਦੇ ਹਾਲਾਤ ਦੱਸ ਰਿਹਾ ਤੈਨੂੰ।
ਮੈਨੂੰ ਪਤਾ ਤੇਰੇ ਮਾਮੇ ਨੇ ਕੰਨ ਭਰੇ ਨੇਗੇ।
ਸੁੱਖੀ ਗੱਲ ਸੁਣ, ਨਾ ਤੇਰੇ ਮਾਮੇ ਨੇ ਭਰਿਆ, ਨਾ ਤੇਰੀ ਮਾਂ ਨੇ ਭਰਿਆ, ਮੈਂ ਜਿਹੜੀ ਹਕੀਕਤ ਆ, ਪਿੰਡ ਦਾ ਸਾਂਝਾ ਬੰਦਾ, ਮੈਂ ਤੈਨੂੰ ਦੱਸਦਾ, ਉੱਥੇ ਜਾਣਾ ਧੱਕੇ ਖਾਏਗੀ, ਕੁਛ ਨਹੀਂ, ਦਿਹਾੜੀਆਂ ਕਰੇਗੀ, ਲੋਕਾਂ ਦੇ ਚੌਲ ਲਾਏਗੀ।
ਕੁਛ ਮਰਜ਼ੀ ਹੋ ਜਾਏ ਵੀਰੇ, ਵਿਆਹ ਕਰਾਉਣਾ ਤਾਂ ਮੈਂ ਉੱਥੇ ਹੀ ਕਰਾਉਣਾ, ਮੈਂ ਹੋਰ ਕਿਤੇ ਵਿਆਹ ਨਹੀਂ ਕਰਾਉਣਾ।
ਜੇ ਤੂੰ ਐਂ ਕਰਾਉਣਾ ਸੀ ਭੱਜ ਕੇ, ਫਿਰ ਵੀ ਚੱਜ ਦਾ ਮੁੰਡਾ ਤਾਂ ਭਾਲ ਲੈਂਦੀ, ਮਾਂ ਪਿਓ ਦੀ ਇੱਜ਼ਤ ਤੂੰ ਰੋਲਣ ਲੱਗੀ ਸੀਗੀ।
ਫਿਰ ਬਾਈ ਉਹਦੇ ਕਿਹੜਾ ਕੀੜੇ ਪਏ ਆ ਚੱਜ ਦੇ ਨੂੰ, ਮੁੰਡਿਆਂ ਵਰਗਾ ਮੁੰਡਾ।
ਤੇਰੇ ਨਾਨਕੇ ਆ ਉੱਥੇ, ਭਲਾ ਤੈਨੂੰ ਸੰਗ ਨਹੀਂ ਆਉਂਦੀ?
ਕੋਈ ਨਹੀਂ,
ਆਦੇ ਭਾਈ ਨਾਲ ਹੀ ਵਿਆਹ ਕਰਾਏਂਗੀ, ਉਹ ਤੇਰੇ ਮਾਮੇ ਦਾ ਮੁੰਡਾ ਲੱਗਿਆ ਇੱਕ ਤਰ੍ਹਾਂ ਦਾ।
ਕੋਈ ਨਹੀਂ, ਹੋਈ ਜਾਂਦੇ, ਚੱਲੀ ਜਾਂਦਾ, ਅੱਜ ਕੱਲ੍ਹ ਸਾਰੀ ਦੁਨੀਆ ਹੀ ਕਰਾਈ ਜਾਂਦੀ ਹੈ, ਮੇਰੇ ਕਿਹੜਾ ਕੋਈ ਲੈਦਾ ਮਾਮੇ ਦਾ ਮੁੰਡਾ।
ਸੁੱਖੀ, ਅੱਜ ਕੱਲ ਤਾਂ ਬਹੁਤ ਕੁਛ ਚੱਲੀ ਜਾਂਦਾ, ਆਪਦਾ ਦੇਖੀ ਜਾਂਦਾ ਵੀ ਆਪਾਂ ਕਹੇ ਜੇ ਘਰ ਵਾਰਦੇ ਆ। ਵਧੀਆ ਤੁਹਾਡਾ ਤੇਰੇ ਭੈਣ ਭਾਈਆਂ ਦਾ ਕੰਮ ਆ ਦੂਜਿਆਂ ਦਾ, ਤੇਰੀ ਮਾਂ ਵਧੀਆ ਨਰਮ ਹੈ, ਤੇਰੇ ਨਾਨਕੇ ਨਰਮ ਹੈ, ਤੈਨੂੰ ਕੋਈ ਹੋਈ ਨਹੀਂ ਕਹਿੰਦਾ, ਤੈਨੂੰ ਤਕਲੀਫ ਕੀ ਹੈ ਇਸ ਘਰ 'ਚ?
ਮੈਨੂੰ ਵੀਰੇ ਕੋਈ ਤਕਲੀਫ ਨਹੀਂ, ਬਸ ਮੈਨੂੰ ਉਹ ਮੁੰਡਾ ਪਸੰਦ ਆਗਾ, ਵਿਆਹ ਕਰਾਉਣਾ ਤਾਂ ਮੈਂ ਉਸੇ ਨਾਲ ਕਰਾਉਣਾ, ਬਸ ਮੇਰੀ ਇਹੀ ਗੱਲ ਆ, ਹੁਣ ਮੈਂ ਨਹੀਂ ਬਦਲਣਾ।
ਸੁੱਖੀ, ਕੋਈ ਹੋਰ ਹੁੰਦਾ ਮੈਂ ਤੇਰੀ ਹਮਾਇਤ 'ਚ ਖੜ ਜਾਂਦਾ, ਤੇਰੇ ਮਾਮੇ ਨੂੰ ਵੀ ਖੜਾ ਲੈਂਦਾ, ਤੇਰਾ ਮਾਮਾ ਮੇਰੀ ਨਹੀਂ ਮੋੜਦਾ, ਤੇਰੀ ਮਾਂ ਵੀ ਨਹੀਂ ਸੀ ਮੋੜਦੀ। ਉੱਥੇ ਤਾਂ ਤੇਰੇ ਕਾਮਲੀਏ ਨਾਨਕੇ ਆ, ਤੇਰੇ ਮਾਮੇ ਦਾ ਮੁੰਡਾ, ਇਹ ਕੰਮ ਨਹੀਂ ਹੋਣ ਦੇਣਾ ਸੀ।
ਫਿਰ ਸਕੇ ਮਾਮੇ ਦਾ ਤਾਂ ਨਹੀਂ ਬਾਈ, ਤੂੰ ਵੀ ਉਹੀ ਗੱਲਾਂ ਕਰੀ ਜਾਂਦਾ ਮੰਨ
ਸਕੇ ਤਾਂ ਨਹੀਂ, ਸਕਾ ਸਰੀਕੇ ਚੋਂ ਸਕਾ ਹੀ ਹੁੰਦਾ ਜੇ ਕੋਈ ਸਮਝੇ, ਆਪਦੇ ਭੈਣ ਭਾਈ ਹੁੰਦਾ।
ਉਹੀ ਤੁਸੀਂ ਤਾਂ ਮਾਰੀ ਜਾਂਦੇ ਹੋ, ਅੱਜ ਕੱਲ੍ਹ ਕੋਈ ਸਗਾ ਭਾਈ ਹੁੰਦਾ।
ਮੇਰੀ ਗੱਲ ਸੁਣ, ਜਿਹਦੇ ਭੈਣ ਭਾਈ ਨਹੀਂ ਉਹਦੇ ਸਰੀਕਾ ਵਰਤਦਾ, ਉਹ ਕੋਲ ਸਕੇ ਭੈਣ ਭਾਈ ਹੁੰਦੇ, ਸਕੇ ਵੀ ਬਣ ਜਾਂਦੇ ਹੁੰਦੇ ਆ।
ਬਸ ਮੈਨੂੰ ਕੁਛ ਨਹੀਂ ਪਤਾ ਵੀਰੇ, ਮੈਂ ਵਿਆਹ ਕਰਾਉਣਾ ਤਾਂ ਉੱਥੇ ਹੀ ਕਰਾਉਣਾ, ਕੁਛ ਮਰਜ਼ੀ ਕਰ ਲਓ, ਕਹਿ ਦੇ ਨਾਲੇ ਮਾਮੇ ਨੂੰ ਜਾ ਕੇ।
ਸੁੱਖੀ, ਉੱਥੇ ਤਾਂ ਦੇਖ ਮੈਂ ਵੀ ਤੇਰੇ ਖਿਲਾਫ ਆ, ਠੀਕ ਹੈ? ਜੇ ਤੂੰ ਹੋਰ ਮੁੰਡਾ ਕਹਿਣੀ ਆ, ਜਦੋਂ ਆਖੀ ਉਹਦੀ ਤਰਾ ਦੇਣਾ, ਕੱਲ ਨੂੰ ਤਰਾ ਦੇਣਾ। ਹੋਰ ਦੱਸ, ਮੈਂ ਬੰਦਾ ਪੁੱਛਦਾ ਲੈ।
ਨਾ ਮੈਂ ਮੈਂ ਕਰਾਉਣਾ ਹੀ ਨਹੀਂ ਹੋਰ ਕਿਤੇ। ਚਿੱਟਾ ਜਵਾਬ ਆ, ਮੈਂ ਤੁਹਾਨੂੰ ਇੱਕ ਵਾਰੀ ਕਹਾਓ, ਦਸ ਵਾਰੀ ਕਹਾਓ, ਸੌ ਵਾਰ ਕਹਾਓ, ਜਿਹੜੀ ਮੇਰੀ ਗੱਲ ਆ ਪੱਥਰ ਦੇ ਲਕੀਰ ਆ ਬਸ।
ਉਹ ਤੇ ਨਾ ਤਾਂ ਤੇਰਾ ਮਾਮਾ ਮੰਨਦਾ ਤੇ ਨਾ ਮੰਨਦੀ ਆ ਤੇਰੀ ਮੰਮੀ, ਠੀਕ ਆ? ਹੁਣ ਤੂੰ ਕੱਲੀ ਅੜੀ ਬੈਠੀ ਆ ਇਹ ਤੇ ਬਈ ਮੈਂ ਵੀ ਖਿਲਾਫ ਆ ਇਹ ਚੀਜ਼ ਦੇ, ਤੇ ਤੂੰ ਆਵੇ ਨਾਨਕਿਆਂ ਦੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਾਉਂਗੇ ਕਿੱਥੇ ਤੁਸੀਂ?
ਨਾ ਮੰਨਣ ਦੇ ਮੰਨਣ। ਕੋਈ ਨਾ, ਜਦੋਂ ਵਿਆਹ ਕਰਾਊਗਾ ਉਹ ਰੱਖੂਗਾ ਤਾਂ ਕਿਤੇ ਹੈਗਾ ਹੀ। ਹੁਣ ਵੀ ਤਾਂ ਉਹ ਘਰ 'ਚ ਰਹਿੰਦਾ, ਹੁਣ ਕਿਹੜਾ ਝੋਪੜੀ 'ਚ ਰਹਿੰਦਾ।
ਨਾ ਤੂੰ ਆਦਾ ਮਾ ਮਾਮੇ ਕੇ ਘਰ ਦੇ ਮੂਹਰੇ ਰਹਿ ਪਏਗੀ, ਫਿਰ ਉਹਨਾਂ ਦਾ ਸ਼ਰੀਕ ਬਣ ਗਈ, ਤੂੰ ਉਹਨਾਂ ਦੇ ਅੱਖਾਂ 'ਚ ਰੜਕੇਂਗੀ।
ਅਹ ਕੋਈ ਨਹੀਂ, ਅਸੀਂ ਕਿਤੇ ਹੋਰ ਮਕਾਨ ਪਾ ਲਾ।
ਮੇਰੀ ਗੱਲ ਸੁਣ ਲੈ, ਤੇਰੇ ਮਾਮੇ ਆ ਅਣਖ ਵਾਲੇ, ਤੈਨੂੰ ਉੱਥੇ ਵੜ ਦੇਣਗੇ ਗਈ ਨੂੰ ਕਿਤੇ, ਆਏ ਨਾ ਸਮਝ ਲਈ ਮੈਨੂੰ ਆਈ ਉਹ ਕਰ ਦੇਣਗੇ। ਮੈਂ ਤੇਰਾ ਕਿਹੜਾ ਵਕਤ ਰਹਿ ਜੂ।
ਐ ਕਿਵੇਂ ਵੜ ਦੇਣਗੇ? ਅਗਲੇ ਦੇ ਕਿਹੜਾ ਕੱਛਾਂ 'ਤੇ ਹੱਥ ਦਿੱਤੇ ਆ।
ਕੱਲ ਤੂੰ ਬਗਾਨਾ ਪੁੱਤ ਮਰਵਾਏਗੀ ਉਹਨਾਂ ਤੋਂ,
ਐ ਕਿਵੇਂ ਮਾਰ ਦੇਣਗੇ? ਅਗਲੇ ਨੇ ਵੀ ਤਾਂ ਕੁਝ ਸੋਚ ਕੇ।
ਤੂੰ ਤਿੰਨ ਚਾਰ ਘਰ ਰੋਲੇਂਗੀ। ਸੁੱਖੀ, ਸੋਚ ਬਹਿ ਕੇ ਆਪਦਾ ਦਿਮਾਗ ਨਾਲ ਬਹਿ ਜਾ, ਸੋਚ। ਤੂੰ ਗਈ, ਤੇਰੇ ਮਾਂ ਪਿਓ ਦੀ ਇੱਜ਼ਤ ਗਈ, ਤੇਰੇ ਮਾਮੇ ਕਹਿੰਦੇ ਤੈਨੂੰ ਮਾਰਤਾ, ਉਹਨਾਂ ਦਾ ਘਰ ਪੱਟਿਆ ਗਿਆ, ਬਗਾਹ ਬਗਾਨਾ ਪੁੱਤ ਮਾਰਤਾ, ਉਹ ਵੀ ਕਿਸੇ ਦਾ ਪੁੱਤ ਹੈ, ਉਹਨਾਂ ਦਾ ਘਰ ਪੱਟਿਆ ਗਿਆ। ਕਿਆ ਘਰ ਪੱਟਿਆ ਗਿਆ? ਤਿੰਨ ਘਰ ਪੱਟੇ ਗਏ ਤੇਰੇ, ਇੱਕ ਪਿੱਛੇ, ਇੱਕ ਤੇਰੀ ਹਿੰਡ ਪਿੱਛੇ, ਮਾੜੀ ਜਿਹੀ ਪਿੱਛੇ। ਹੋਰ ਕਿਹੜਾ ਮੁੰਡਿਆਂ ਦਾ ਕਾਲ ਪੈ ਗਿਆ?
ਮੈਨੂੰ ਨਹੀਂ ਕੁਝ ਪਤਾ ਵੀਰੇ, ਮੇਰੇ ਕੁਝ ਸਮਝ ਨਹੀਂ ਆਉਂਦਾ, ਬਸ ਮੈਂ ਤੁਹਾਨੂੰ ਕਹਿ
ਉਹ ਉਦੋਂ ਦਾ ਸੋਹਣੇ ਮੁੰਡੇ ਪਏ। ਤੂੰ ਸੋਚ ਠੰਡੇ ਦਿਮਾਗ ਨਾਲ, ਤੇਰੇ ਤੂੰ ਤੇਰੇ ਕੋਲੇ ਅੱਜ ਦਾ ਦਿਨ ਹੈਗਾ, ਤੂੰ ਸੋਚ ਲੈ, ਆਹ ਭੁੱਲ ਜਾ ਵੀ ਤੂੰ ਮੁੰਡੇ ਨਾਲ ਵਿਆਹ ਕਰਾ ਲੇਗੀ। ਉੱਥੇ ਤਾਂ ਤੂੰ ਚੌ ਲਾ ਗਈ, ਲੋਕਾਂ ਦੇ ਵੱਟਾਂ ਤੇ ਕੱਖ ਖੋਦ ਕੇ ਲਿਆ ਗਈ। ਮੈਂ ਅਸਲੀ ਹੈ ਨਹੀਂ ਗੀ ਵੀ ਤੈਨੂੰ ਦੁੱਧ ਪਿਆ ਦੂ, ਬੱਕਰੀਆਂ ਨੇ ਦੋ, ਪੀ ਲਿਆ ਕਰੀ ਦੁੱਧ ਬੱਕਰੀ ਦਾ।
ਕੋਈ ਨਾ, ਮੈਂ ਸਾਰਾ ਕੁਝ ਕਰ ਲੂੰਗੀ ਵੀਰੇ, ਪਰ ਮੈਂ ਉੱਥੇ ਹੀ ਵਿਆਹ ਕਰਾਉਣਾ।
ਮੇਰੇ ਤਾਂ ਘਰ ਦੇ ਨਾਲ ਘਰ ਹੈ, ਮੈਂ ਸਭ ਕੁਛ ਦੇਖੀ ਖੜਾ। ਮੈਂ ਤਾਂ ਤੇਰਾ ਹੱਥ ਬੰਨ੍ਹਦਾ, ਭੈਣ ਬਣ ਕੇ ਤੂੰ ਦੋ ਤਿੰਨ ਘਰ ਨਾ ਪੱਟ, ਨਾ ਪੱਟ।
ਵੀਰੇ ਤੁਸੀਂ ਹੱਥ ਨਾ ਬੰਨੋ, ਤੁਹਾਨੂੰ ਕਹਿ ਤਾ ਨਾ ਮੈਂ, ਬਸ ਮੇਰੀ ਪੱਥਰ ਤੇ ਲਕੀਰ ਆ, ਮੈਂ ਹੋਰ ਕਿਤੇ ਕਰਾਉਣੀ ਨਹੀਂ, ਤੁਸੀਂ ਜਾਓ।
ਫਿਰ ਬਾਈ ਤੇਰੇ ਮਾਮੇ ਤੇਰੇ ਮਾਮੇ ਨਹੀਂ ਉੱਥੇ ਜਰਦੇ ਤੈਨੂੰ ਉਸ ਘਰੇ, ਪਿੰਡ ਅਸੀਂ ਵੀ ਨਹੀਂ ਜਰਦੇ, ਤੇ ਫਿਰ ਇੱਕ ਪਾਸਾ ਹੋਊਗਾ ਨਾ ਤਾਂ ਤੂੰ ਮੁੰਡਾ ਮਰਵਾਏਗੀ, ਨਾਲੇ ਤੂੰ ਮਰੇਗੀ, ਸਾਨੂੰ ਭਾਵੇਂ ਦੀ ਜੇਲ੍ਹ ਹੋ ਜੇ, ਅਸੀਂ ਕਰਾਂਗੇ ਫਿਰ ਇਹੀ ਕੰਮ।
ਤੁਸੀਂ ਜਾਓ ਇੱਥੋਂ, ਕੋਈ ਨਹੀਂ ਮੈਂ
ਮੈਂ ਤਾਂ ਵਗ ਜਾਣਾ, ਪਰ ਆਪ ਦਿਮਾਗ ਨਾਲ ਸੋਚ ਲਈ ਤੂੰ, ਇੰਨਾ ਤੈਨੂੰ ਦੱਸ ਕੇ ਜਾਣਾ ਹੁਣ ਮੈਂ।
ਕੋਈ ਨਹੀਂ ਮੈਂ ਸੋਚ ਲੂੰਗੀ।
ਸਾਰੀ ਗੱਲ ਤੇਰੇ ਤੇ ਹੈ, ਤੇਰੇ ਮਾਂ ਪਿਓ ਦੀ ਇੱਜ਼ਤ, ਤੇਰੇ ਮਾਮੇ ਦਾ ਸਨਮਾਨ ਤੇ ਸਾਡਾ ਸਾਰਿਆਂ ਦਾ ਲੜ। ਜੇ ਤੂੰ ਉੱਥੇ ਜਾਏਂਗੀ ਆਪਦੇ ਨਾਨਕੀ, ਨਾ ਤੇਰੇ ਮਾਮੇ ਕੇ ਜਰਨ, ਨਾ ਅਸੀਂ ਜਰੀਏ। ਤੈਨੂੰ ਇੰਨਾ ਦੱਸ ਗਿਆ ਤੈਨੂੰ, ਰਾਜੀ ਰਹਿ, ਗੁੱਸੇ ਰਹਿ, ਆਪਦਾ ਅਦੇ ਮਨ ਰਹਿ ਕਰ।
ਇਹ ਵੀ ਵਗ ਗਿਆ ਬੜਬੜ ਕਰਕੇ। ਮੰਮੀ ਨੇ ਤਾਂ ਪਹਿਲਾਂ ਹੀ ਮੈਨੂੰ ਅੰਦਰ ਬੰਦ ਕਰ ਰੱਖਿਆ, ਹੁਣ ਇੱਕ ਨੂੰ ਹੋਰ ਲਿਆਏ ਮੈਨੂੰ ਮਾਰ ਦੇਣਾ। ਕਰਾਉਣਾ ਤਾਂ ਮੈਂ ਉੱਥੇ ਹੀ ਕਰਾਉਣਾ। ਲਾ ਲਓ ਤੁਸੀਂ ਵੀ ਜ਼ੋਰ, ਕੋਈ ਨਹੀਂ, ਜਿੰਨਾ ਜ਼ੋਰ ਮੈਥੋਂ ਲੱਗਿਆ ਮੈਂ ਲਾ ਲੂੰਗੀ।
ਹੈਂ, ਕੁੜੀ ਜੀ ਕਿਤੇ ਫੇਰ ਨਾ ਵਗ ਜੇ, ਤੇ ਨਾਲੇ ਭੂਆ ਸੱਤਰ ਲਾਊਗੀ ਤੇ ਨਾਲੇ ਤਾਇਆ ਲਾਊ, ਆਪਾਂ ਬਾਹਰ ਹੀ ਡਾ ਦੇ।
ਤਾਇਆ, ਮੈਂ ਤਾਂ ਬਹੁਤ ਜ਼ੋਰ ਲਾ ਲਿਆ ਭਾਈ, ਉਹ ਤਾਂ ਇੱਕੋ ਹਿੰਡ ਤੇ ਜਾਂਦੀ ਆ, ਇੱਕੋ ਹਿੰਡ ਤੇ।
ਹਾਂ ਪੁੱਤ। ਅੱਛਾ, ਹੂੰ, ਮੰਨੀ ਨਹੀਂ।
ਕਹਿੰਦੀ ਵਿਆਹ ਕਰਾਉਣਾ ਤਾਂ ਉਸੇ ਮੁੰਡੇ ਨਾਲ ਹੀ ਕਰਾਉਣਾ।
ਕੁੱਟ ਕੇ ਦੇ।
ਉੱਠ ਕੇ ਵੀ ਨਹੀਂ ਮੰਨਣਾ, ਭਾਲੀ ਭਾਲੀ ਹਿੰਡ ਫੜੀ ਬੈਠੀ।
ਮੈਂ ਕਹਿਣਾ ਤੂੰ ਜਦੋਂ ਗਲ ਨੂੰ ਹੱਥ ਪਾ ਲਿਆ ਨਾ, ਸਾਹ ਇੱਕ ਰਹਿ ਗਿਆ ਪਿੱਛੇ, ਉਦੋਂ ਛੱਡ ਦਿਆਂਗੇ, ਉਦੋਂ ਛੱਡ ਦਿਆਂਗੇ, ਉਦੋਂ ਛੱਡ ਦਿਆਂਗੇ, ਤੇ ਜੇ ਨਾ ਮੰਨੀ ਮੇਰੀ ਗਰੰਟੀ ਹੈ।
ਉਹ ਤਾਂ ਦੇਖ ਭੂਆ ਬੈਠੀ ਆ, ਜਿਵੇਂ ਕੋਈ ਕਰ ਲਾਂਗੇ, ਪਰ ਮੰਨਦੀ ਨਹੀਂ ਭੂਆ ਉਹ।
ਤੂੰ ਬਾਈ ਉਹਨੂੰ ਐ ਨਹੀਂ ਸਮਝਾਇਆ ਵੀ ਆਪਣਾ ਸ਼ਰੀਕੇ ਦਾ ਕੰਮ ਆਗਾ?
ਸਾਰਾ ਕੁਝ ਦੱਸਤਾ, ਮੈਂ ਕਿਹਾ ਤਿੰਨ ਘਰ ਪਾੜਦੀਆਂ ਤੂੰ ਸੁੱਖੀ ਗੱਲੀ, ਤੇਰੀ ਹਿੰਡ ਤਿੰਨ ਘਰ ਪੜਦੇ, ਤੇਰੀ ਜਮਾਕ ਮੱਤ ਹੈ।
ਹੂੰ
ਉਹਨੂੰ ਦੱਸਤਾ, ਮੈਂ ਕਿਹਾ ਮਾਮੇ ਤੇਰੇ ਬੈਲੀ ਰਹੇ ਆ ਭਾਈ, ਜੇ ਨਾਲੇ ਤਾਂ ਤੈਨੂੰ ਮਾਰਦਾ, ਨਾਲੇ ਮੁੰਡੇ ਨੂੰ ਮਾਰਦਾ, ਨਾਲ ਤਾਂ ਬਗਾਨਾ ਮੁੰਡਾ ਮਰਵਾਏਂਗੀ ਤੂੰ।
ਹੂੰ ਹਾਂ, ਹੂੰ
ਉਹ ਮਰ ਗਿਆ, ਤੂੰ ਮਰ ਗਈ, ਤੇਰੇ ਮਾਮੇ ਦਾ ਘਰ ਪੱਟਿਆ ਗਿਆ, ਤੇਰੀ ਮਾਂ ਪਿਓ ਦੀ ਇੱਜ਼ਤ ਗਈ।
ਤਿੰਨ ਘਰ ਪੱਟੇ ਜਾਣਗੇ, ਤਿੰਨ ਤਿੰਨ
ਆਲਾ ਪਤਾ ਨਹੀਂ ਇਹਨਾਂ ਨੂੰ ਵਿੱਚ ਸਾਰੇ ਸਾਰੇ
ਐ ਨਹੀਂ
ਪੱਟੇ ਜਾਣਗੇ।
ਘਰ ਪੱਟੇ ਗਏ।
ਕਹਿੰਦੀ, ਐ ਨਹੀਂ ਸੋਚਦੀ ਵੀ ਮੇਰਾ ਮਾਮਾ ਜੰਗ ਸਿੰਘ ਦੀ ਕਿੱਡੀ ਪਹੁੰਚ ਆ ਗਈ, ਵੀ ਕਿੰਨੇ ਉਹਨੇ ਬੈਲ ਪਣੇ ਕਰਦਾਗਾ।
ਹੂੰ ਬੁੱਧੀ ਕਰੋ।
ਉਹ ਤਾਂ ਹੁਣ ਨਾ ਤਾਂ ਮਾਮੇ ਨੂੰ ਕੁਛ ਵੀ ਦਿਆ ਨਾ ਸੋਨੂੰ ਵੀ ਦਿਆ, ਤੁਸੀਂ ਤਾਂ ਉਹਦੇ ਭਾਜੀ ਰਹੇ ਹੋ। ਉਹ
ਅੱਧੀ ਤਾਂ ਮੇਰੀ ਜੇਲ੍ਹ 'ਚ
ਅੱਛਾ,
ਤਾਂ ਕਹੂੰ ਤਾਂ ਵੀ ਕੱਲੀ ਮੈਂ ਹੀ ਜੱਗ ਤੇ ਆਈ ਆਂ, ਇਸ ਘਰੇ ਮੈਂ ਹੀ
ਲੰਘ ਗਈ।
ਉਹ ਆਇਆ ਇੱਕ ਵਾਰੀ ਮੈਂ ਨਾ ਗੱਲ ਕਰਕੇ ਦੇਖਾਂ, ਮਾਂ ਕੀ ਖਬਰਾਂ ਮੇਰੀ ਮੰਨ ਹੀ ਲਵੇ।
ਮੈਂ ਹੀ ਜਾਣਾ। ਹਾਂ ਦੇਖ ਲੈ ਤੇਰੀ ਕੁੱਖੋਂ ਜੰਮੀ ਐ,
ਨਹੀਂ ਹੁਣ ਕੁੜੀਏ ਰਹਿਣ ਦੇ, ਰਹਿਣ ਦੇ ਤੂੰ ਤਾਂ ਕੁੜੀਏ, ਤੂੰ ਨਾ ਗੱਲ ਛੇੜ, ਅਸੀਂ ਬਹੁਤ ਮਿੰਨਤਾਂ ਕਰ ਲਈਆਂ ਹੁਣ।
ਹੈ? ਅੱਛਾ, ਚੱਲ ਇੱਕ ਵਾਰੀ ਮੈਨੂੰ ਦੇਖ ਲੈਣ ਦੇ।
ਹਾਂ,
ਦੇਖ ਲੈ ਤੇਰੀ ਕੁੱਖੋਂ ਜੰਮੀ ਐ ਭੂਆ, ਕੀ ਪਤਾ ਤੇਰੀ ਮੰਨ ਲੈ ਭਾਈ।
ਮਰਜ਼ੀ ਹੈ ਤੇਰੀ, ਮੈਂ ਤਾਂ ਨਹੀਂ ਕਹਿੰਦਾ ਵੀ ਮੰਨ ਜੂਗੀ।
ਹਾਂ, ਚੱਲ ਮਾੜਾ ਜਿਹਾ ਸਮਝਾ ਕੇ ਦੇਖ ਲੈਣੇ ਆ।
ਉਹ ਦੇਖ ਲਾ ਕੇ ਭਾਈ ਤੇਰੇ ਨਾਲ ਭੈੜੀ ਹੋ, ਦੱਸ ਦਿਆ ਕਿ ਭੈੜੀ ਹੋ, ਬਸਣ ਬਸਾਉਣ ਵਾਲੀ ਤਾਂ ਤੂੰ ਗੱਲ ਛੱਡ ਉਹ ਤਾਂ, ਜਦ ਤੂੰ ਮ- ਮਰ ਜਾਏਂਗੀ ਹੈਂ ਤੇ ਜਾਂ ਉਹ ਮਰ ਜਾਣਗੇ, ਇੱਕ ਜਣਾ ਤਾਂ ਮਰੂਗਾ ਹੀ।
ਠੀਕ ਆ ਬਾਈ, ਠੀਕ ਆ ਬਾਈ। ਇਹ ਤਾਂ
ਮੈਂ ਆਖਿਆ ਹੈ ਨਹੀਂ ਕੁਛ, ਕਹਿੰਦੀ ਮੈਨੂੰ, ਕਹਿੰਦੀ ਜਿੱਥੇ ਬਰ ਰਹੂਗਾ, ਕਹਿੰਦੀ ਕਿੱਥੇ ਦਾ ਬਿਠਾਊਗਾ ਜਦੋਂ ਵਿਆਹ ਕੇ ਜਾਊਗਾ।
ਹਾਂ, ਬਾਕੀ ਮਾਰਨਗੇ।
ਮੈਂ ਤੇਰਾ ਕਿਹੜਾ ਸਿਹਰੇ ਨਾਲ ਵਿਆਹ ਕੇ ਜਾਊ, ਉੱਥੋਂ ਕਿਵੇਂ ਬਰਾਤ ਚੜਨ ਦੇ ਦਾਂਗੇ ਕਿਸੇ ਮੁੰਡੇ ਦੀ।
ਹੂੰ ਆਹੋ,
ਮੈਂ ਕਿਹਾ ਸਾਡੇ ਸਰੀਕੇ ਚੋਂ ਐ, ਦੱਸਿਆ ਮੈਂ ਚਾਰ ਕਨਾਲਾਂ ਜ਼ਮੀਨ ਦੀਆਂ, ਦੋ ਬੱਕਰੀਆਂ ਨੇ, ਕੁਛ ਨਹੀਂ, ਲੋਕਾਂ ਦੀਆਂ ਵੱਟਾਂ ਤੇ ਝੋਨਾ ਲਾਉਣਾ। ਕਹਿੰਦੀ ਮੈਂ ਝੋਨਾ ਲਾ ਲੂੰਗੀ, ਕਹਿੰਦੀ ਮੈਂ ਜਾਊਂਗੀ ਉੱਥੇ।
ਆਈ ਆ ਬਾਈ, ਬੇ ਪੁੱਤ ਆਈ ਕਰ ਰੱਖਿਆ ਉਹਨੇ ਤਾਂ, ਹਿੰਟੀ ਫੜ ਰੱਖੀ ਆ, ਇੱਕ ਹਿੰਟ ਤੋਂ ਹੀ ਨਹੀਂ ਪਾਉਂਦੀ ਹੈਗੀ।
ਹੂੰ। ਫੇਰ ਮੈਂ ਤਾਂ ਮੈਂ ਕੂਲ ਕੱਪ ਕੂਲ ਕੱਪ ਤੋਂ ਲੈ ਕੇ ਨਸ਼ਾ ਰੇਕ ਜਰਦਾ ਬੀੜੀ ਕੁਛ ਨਹੀਂ ਛੱਡਦਾ ਮੁੰਡਾ, ਸ਼ਰਾਬ ਚਿੱਟਾ ਟੀਕੇ ਲਾਉਂਦਾ। ਮੈਂ ਕਿਹਾ ਇਹਦੀ ਸੋਨੂੰ ਕੀ ਪਤਾ ਗੱਲ ਹੈ,
ਇਹ ਜਿਹੜੀ ਬੁੱਧੀ ਹੁੰਦੀ ਆ ਨਾ, ਇਹ ਪਲਟਦੀ ਨਹੀਂ ਹੈਗੀ।
ਇਹ ਉਮਰ ਹੀ ਇਹੋ ਜਿਹੀ ਹੁੰਦੀ ਆ ਭੂਆ।
ਹਾਂ, ਇਹ ਮਾਗਰੋਂ ਤੂੰ ਦੇਖੀ ਪੁੱਤਾ, ਮਾਗਰੋਂ ਬੇੜਾ ਹੱਥ ਨਹੀਂ ਆਉਣਾ ਨਾ, ਇਹ ਪਛਤਾਊਗੀ ਜਦੋਂ ਕੋਈ ਇਹਦੇ ਨਾਲ ਵਰਤਿਆ ਨਹੀਂ। ਹੁਣ ਨਾਨਕੇ ਬਹੂ ਬਣ ਕੇ ਰਹੂਗੀ, ਮਾਮੇ ਨਾਨਿਆਂ ਦੀ ਨੂੰਹ ਬਣੂਗੀ।
ਉਹ ਨਹੀਂ ਕਹਿੰਦੇ ਹੁੰਦੇ ਵਕਤ ਤੋਂ ਖੁੰਝੀ ਡੂਮਣੀ।
ਉੱਥੋਂ ਤੱਕ ਮੈਂ ਕਦੋਂ ਜਾਣ ਦਿੰਦਾ,
ਆਪਾਂ ਤਾਂ ਬਾਈ ਕੰਮ ਕਰਦਾ, ਮੈਂ ਕੇਰਾ ਸਮਝਾ ਕੇ ਦੇਖ ਲੈਣੀ ਆ।
ਮੈਂ ਤਾਂ ਉੱਥੋਂ ਤੱਕ ਦੇਖ
ਚੰਗਾ।
ਭੂਆ ਗੱਲ ਸੁਣ, ਇਹ ਤਾਂ ਉਹ
ਲਾ।
ਹਾਂ,
ਗੱਲ ਹੋ ਗਈ, ਵਕਤ ਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਫਿਰ ਤਾਂ ਵਕਤ ਨੂੰ ਗਾਵੇ ਨਾ ਗਾਵੇ। ਹੁਣ ਦੇਖੀਆਂ ਲਵ ਮੈਰਿਜ ਵਾਲੀਆਂ ਧੱਕੇ ਖਾਂਦੀਆਂ ਦੇਖੀਆਂ,
ਹਾਂ, ਫੇਰ ਨਹੀਂ ਉਹਦਾ। ਹਾਂ, ਉਹਦਾ ਹਾਂ
ਐ ਉਹ ਪੂਰ ਚੜਦੇ ਨੇ ਲਾ ਮਾਰ ਜਾਲੀਆਂ।
ਕਿਸੇ ਦਾ ਨਹੀਂ ਚੜ੍ਹਦਿਆਂ ਕਚਹਿਰੀਆਂ 'ਚ ਧੱਕੇ ਖਾਂਦੀਆਂ ਫਿਰਦੀਆਂ ਨੇਗੀਆਂ
ਨਾ ਕਿਸੇ
ਹਾਂ,
ਬਈ ਲਵ ਮੈਰਿਜ ਕਰਾਈ ਸੀ, ਹੁਣ ਜਵਾਕ ਸੜ ਸੜ ਜਾਈ ਜਾਂਦੀਆਂ ਨੇ।
ਹੂੰ
ਆਪਾਂ ਤਾਂ ਦੇਖ ਜੇ ਐ ਕਹਦੇ ਵੀ ਮੇਰੀ ਮਾਂ ਵਰਤਣ ਲੱਗ ਜੂਗੀ, ਮੈਂ ਨਹੀਂ ਬਾਈ, ਇਹ ਮੈਂ ਤਾਂ ਇਹਦੀ ਇਹਦੀ ਭੂਆ ਨਾਲ ਨਹੀਂ ਵਰਤਦੀ ਸੀਗੀ।
ਤੈਨੂੰ ਤੂੰ ਕਿਉਂ ਮੇਰੇ ਹੁੰਦੇ ਹੁੰਦੇ ਤੂੰ ਬੁਲਾ ਨਹੀਂ ਸਕਦੀ ਇਹਨੂੰ, ਮੈਂ ਜਾਣ ਹੀ ਨਹੀਂ ਦਿੰਦਾ।
ਚੱਲ ਤੂੰ ਐਂ ਕਰ ਭੂਆ, ਪਤਾ ਲੈ
ਉੱਥੋਂ ਤੱਕ ਬਣੇ, ਉੱਥੋਂ ਤੱਕ ਤਾਂ ਮੈਂ ਗੱਲ ਜਾਣ ਨਹੀਂ ਦਿੰਦਾ।
ਅੱਛਾ। ਠੀਕ ਆ, ਚੱਲ ਮੈਂ ਦੇਖਦੀ ਆ।
ਭਾਵੇਂ ਮੈਨੂੰ ਕੱਟਣੀ ਪਈ ਜੇ ਥੋੜ੍ਹੀ ਘਣੀ, ਪੰਜ ਚਾਰ ਸਾਲ ਮੈਂ ਲਾ ਜੂੰਗਾ ਤਾਂ ਕੁਛ ਨਹੀਂ ਹੁੰਦਾ।
ਹਾਂ।
ਓਕੇ, ਉਹਦਾ ਹੋਇਆ ਪਿਆ ਬਹੁਤ।
ਚੱਲ ਭਾਈ, ਮੈਂ ਦੇਖਦੀ ਆ, ਮੈਂ ਦੇਖਦੀ ਆ ਪੁੱਤ ਕੀ ਕਹਿੰਦੀ
ਦੇਖ ਲੈ
ਦੇਖ ਲੈ ਫਿਰ ਅਸੀਂ ਵੀ ਜਾਣਾ
ਆ ਗੀ।
ਪੁੱਤ, ਦੇਖ ਲੈ, ਆਖ ਤੈਨੂੰ ਛੱਡਦਾ ਨਹੀਂ ਤੇਰਾ
ਹੈਗਾ, ਮੁੜਨਾ ਅਸੀਂ।
ਅੱਜ ਕੰਮ ਕ- ਇੱਕ ਪਾਸੇ ਹੀ ਕਰਨਾ ਆਪਾਂ ਨੇ।
ਮਾਮਾ। ਆਖ ਬੰਦਾ ਲਿਆ ਇਸੇ ਕਰਕੇ ਨਾਲ ਲਿਆ, ਤੈਨੂੰ ਆਖ ਸਭ ਛੱਡਦਾ ਨਹੀਂ, ਮਾਰੂਗਾ
ਠੀਕ ਆ, ਠੀਕ ਆ ਬਈ, ਠੀਕ ਆ। ਕਿਹਾ ਤੀ ਮੈਂ, ਹੁਣ ਕਹੂੰਗੀ ਉਹਨੂੰ, ਪ- ਕਹਿਣੀ ਆ।
ਮਾਰੂ ਮਾਰੂਗਾ ਆਖ ਤੈਨੂੰ, ਐਂ ਕਰੀ ਸਿੱਧੀ
ਉਹਨੂੰ ਆਈ ਨਹੀਂ ਪਤਾ ਵੀ ਜੰਗ ਸਿੰਘ ਦੀ ਕਿੰਨੀ ਪਹੁੰਚ ਆ ਗਈ।
ਐਂ ਨਹੀਂ ਪਤਾ ਨੂੰ ਨਾ, ਹੁਣ ਪਤਾ ਲੱਗ ਜੂ ਤੈਨੂੰ।
ਹਾਂ, ਚੱਲ ਮੈਂ ਪ- ਦੇਖਦੀ ਆ ਫਿਰ, ਪੁੱਛਦੀ ਆ ਮੈਂ ਉਹਨੂੰ ਕੀ ਕਹਿੰਦੀ ਆਗੀ।
ਹਾਂ, ਕਰ ਲਾ ਪਤਾ।
ਹੋਰ ਹੈਂ, ਝਾਕਦੀ ਆ ਮੇਰੇ ਕੰਨੀ? ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ ਗਾ।
ਕਮਰੇ 'ਚ ਤਾਂ ਮੰਮੀ ਤੁਸੀਂ ਮੈਨੂੰ ਬੰਦ ਕਰ ਰੱਖਿਆ, ਹੁਣ ਅੱਖਾਂ ਤੇ ਵੀ ਪੱਟੀ ਬੰਨ ਲਾਂ ਮੈਂ?
ਮੇਰੀ ਗੱਲ ਸੁਣ ਪੁੱਤ, ਅਗਲੇ ਲੋਕ ਕੀ ਕਹਿਣਗੇ? ਹੈਂ, ਆਏ ਨਹੀਂ, ਆਏ ਨਹੀਂ ਕਰਦੇ ਹੁੰਦੇਗੇ।
ਕਹੀ ਜਾਣਗੇ।
ਮੈਂ ਤੈਨੂੰ ਪੁੱਤ ਐਂ ਕਹਿੰਦੀ ਆ ਵੀ ਜਿਹੜੇ ਮੁੰਡੇ ਨਾਲ ਤੂੰ ਹੋਰ ਪਾਸੇ ਪਿੰਡ ਕਰਾ ਲਾ, ਜਿਹੜੇ ਮੁੰਡੇ ਨਾਲ ਕਹੇਂਗੀ ਤੇਰਾ ਉਸੇ ਨਾਲ ਹੀ ਵਿਆਹ ਕਰ ਦੂੰ ਮੈਂ। ਤੂੰ ਪੁੱਤ ਮੰਨ ਜੇ, ਤੂੰ ਕਾਹਨੂੰ ਐ ਕਰਦੀ?
ਮੰਮੀ ਡਰਾਮੇ ਨਾ ਕਰ ਮੇਰੇ ਮੂਹਰੇ। ਉੱਤੋਂ ਤਾਂ ਮੈਨੂੰ ਕਿੰਨੇ ਦਿਨ ਹੋ ਗਏ ਭੁੱਖੀ ਤੇ ਇਹਨੂੰ ਬੰਦ ਕਰ ਰੱਖਿਆ, ਕਿਸੇ ਨੇ ਰੋਟੀ ਪਾਣੀ ਪੁੱਛਿਆ ਮੈਨੂੰ? ਉੱਤੋਂ ਮੈਨੂੰ ਹੋਰ ਕਿਤੇ ਤੋਰਨ ਨੂੰ ਫਿਰਦੇ ਹੋਗੇ।
ਤੇ ਫਿਰ ਤੂੰ ਉਹਦੇ ਪੁੱਤ ਚੰਗੀ ਲੱਗਦੀ ਆਂਗੀ ਜਾਂਦੀ?
ਆ ਗਈ ਇੱਥੇ ਅੱਜ ਵੜਿਆਉਣ। ਚੰਗੀ ਲੱਗਾ ਮਾੜੀ ਲੱਗਾ, ਪਹਿਲਾਂ ਤਾਰੀ ਭੇਜਿਆ ਤੁਸੀਂ ਕੰਨ ਭਰ ਕੇ, ਫਿਰ ਮਾਮੇ ਨੂੰ ਸੌ ਸੌ ਉਹ ਲਾਈਆਂ।
ਤੂੰ ਮੇਰੀ ਗੱਲ
ਮੈਂ ਤਾਂ ਬਸ ਮੈਨੂੰ ਮੈਨੂੰ ਕੁਛ ਨਹੀਂ ਪਤਾ।
ਮੇਰੀ ਗੱਲ ਸੁਣ, ਤੇਰੇ ਮਾਮੇ ਦੀ ਜੰਗ ਸਿੰਘ ਦੀ ਪਹੁੰਚ ਨਹੀਂ ਦੇਖੀ ਤੈਂ?
ਹੋਈ ਜਾਵੇ ਫਿਰ, ਮੈਂ ਹੁਣ ਉਹਦੀ ਪਹੁੰਚ ਪਿੱਛੇ ਮੈਂ ਉਹਦੇ ਗਲ ਨੂੰ ਫਾਂਸੀ ਲਾ ਲਾਂ?
ਤੂੰ ਦੋਤੀ ਆ ਉੱਥੋਂ ਦੀ, ਤੂੰ ਨੂੰਹ ਨਹੀਂ ਹੈਗੀ ਗੀ। ਤੂੰ ਦਿਮਾਗ ਤੇ ਪੁੱਤ ਠੰਡਾ ਦਿਮਾਗ ਕਰਕੇ ਸੋਚ ਵੀ ਮੈਂ ਕੀ ਕੰਮ ਕਰੀ ਜਾਨੀ ਆਂਗੀ।
ਮੇਰਾ ਦਿਮਾਗ ਤਾਂ ਮੰਮੀ ਠੰਡਾ ਹੀ ਆ, ਤੁਹਾਡਾ ਦਿਮਾਗ ਗਰਮ ਹੋ ਰਿਹਾ ਤਿੰਨਾਂ ਚਾਰਾਂ ਦਾ। ਤੁਹਾਡੇ ਪਤਾ ਨਹੀਂ ਕੀ ਭੂਤ ਸਵਾਰ ਹੋ ਰਿਹਾ ਦਿਮਾਗ ਤੇ। ਤੁਸੀਂ ਕਿਉਂ ਨਹੀਂ ਸੁਣਦੇ?
ਤੇਰਾ
ਮੈਂ ਮੇਰੇ ਵੀ ਗੱਲ ਸੁਣ ਲਓ ਦਿਲ ਦੀ ਵੀ ਮੈਂ ਕੀ ਕਹਿਣਾ ਚਾਹੁੰਦੀ ਆ।
ਉੱਥੇ ਤੂੰ ਐ ਸੋਹਣੀ ਲੱਗਦੀ ਆ, ਐਨਾ ਤਕੜੇ ਘਰ ਦੀ ਦੋਤੀ ਆ ਤੂੰ, ਐਨੇ ਤਕੜੇ ਘਰ ਦੀ ਧੀ ਆ ਤੂੰ।
ਫਿਰ ਮੰਮੀ ਉਹਨਾਂ ਦੇ ਕੀ ਨਹੀਂ ਹੈਗਾ, ਤੈਨੂੰ ਪਤਾ ਨਹੀਂ ਸਾਰਾ ਕੁਝ ਆ ਉਹਨਾਂ ਦੇ ਘਰ-ਬਾਰ ਸਭ ਕੁਝ ਆ।
ਹੈਂ, ਕੀ ਆ ਸੱਤ ਚੁੱਲ੍ਹਿਆਂ ਦੀ ਸਵਾਹ ਉਹਨਾਂ ਦੇ।
ਕੋਈ ਨਾ, ਮੈਨੂੰ ਤਾਂ ਕਿਤੋਂ ਖਵਾਊਗਾ ਹੀ ਅਗਲਾ ਜਦੋਂ ਵਿਆਹ ਕੇ ਲਿਜਾਊਗਾ।
ਤੂੰ ਤਾਂ ਇੱਕੋ ਹੀ ਹੰਡ ਫੜ ਰੱਖੀ ਐ।
ਬਸ ਮੇਰੀ ਤਾਂ ਇੱਕੋ ਹੀ ਹੰਡਾ, ਅੱਜ ਕਹਾ ਕੱਲ ਕਹਾ, ਵਿਆਹ ਤਾਂ ਮੈਂ ਉੱਥੇ ਹੀ ਕਰਾਉਣਾ,
ਉੱਥੇ ਹੀ ਕਰਾਵੇਂਗੀ, ਇਹੀ ਜਿੱਦ ਆ ਤੇਰੀ।
ਉੱਥੇ ਹੀ ਕਰਾਉਣਾ। ਆਹੋ ਇਹੀ ਜਿੱਦ ਆ।
ਸੰਭਲ ਜਾ ਪੁੱਤ, ਸੰਭਲ ਜਾ।
ਸਮਝਾ ਦੇ ਨਾਲੇ ਉਹ ਆਪਦੇ ਭਾਈ ਨੂੰ ਜਾ ਕੇ ਵੀ ਮੈਂ ਹੁਣ ਬਦਲਣ ਵਾਲੀ ਨਹੀਂ ਹੈਗੀ।
ਮੈਂ ਤਾਂ ਉਹਦੇ ਮੂਹਰੇ ਕਦੇ ਅੱਖ ਭਰ ਕੇ ਨਹੀਂ ਝਾਕੀ ਹੈਗੀ ਗੀ।
ਫਿਰ ਤੁਹਾਡਾ ਟਾਈਮ ਹੋਰ ਸੀ ਮੰਮੀ, ਤੁਸੀਂ ਤਾਂ ਪੁਰਾਣੇ ਜ਼ਮਾਨੇ ਤੋਂ ਹੋ। ਜ਼ਮਾਨਾ ਕਿੱਥੋਂ ਤੋਂ ਕਿੱਥੇ ਪਹੁੰਚ ਗਿਆ, ਤੁਸੀਂ ਉੱਥੇ ਹੀ ਤੁਰੀਆਂ ਫਿਰਦੇ ਹੋ।
ਇੰਨੀਆਂ ਜਿਹੀਆਂ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ ਗੀਆਂ ਤਾਂ ਇੱਜ਼ਤਦਾਰ ਘਰਾਂ ਦੀਆਂ, ਘਰਾਣੇ ਘਰ ਦੀਆਂ ਕੁੜੀਆਂ ਨੂੰ।
ਤੁਹਾਨੂੰ ਨਹੀਂ ਲੱਗਦੀਆਂ ਚੰਗੀਆਂ, ਪਰ ਸਾਨੂੰ ਲੱਗਦੀਆਂ ਨੇ ਨਾ। ਤੁਹਾਨੂੰ ਨਹੀਂ ਲੱਗਦੀਆਂ, ਨਾ ਲੱਗਣ ਦੇ, ਫਿਰ ਇਹ 'ਚ ਮੇਰਾ ਕੀ ਕਸੂਰ ਆ?
ਚੱਲ ਭਾਈ, ਨਹੀਂ ਸਮਝਦੀ ਤੂੰ ਨਾ ਸਮਝ, ਮਾੜਾ ਜਿਹਾ ਸੋਚ ਲਾ ਫੇਰ ਵੀ ਤੈਨੂੰ ਮੈਂ ਇਹ ਗੱਲ ਕਹਿਣੀ ਹੈਗੀ।
ਮੰਮੀ, ਮੈਂ ਤੁਹਾਨੂੰ ਕਿੰਨੇ ਕੁ ਵਾਰ ਕਹਾਂ, ਸਮਝਦੇ ਤਾਂ ਤੁਸੀਂ ਨਹੀਂ ਹੈਗੇ।
ਮੈਂ ਤੈਨੂੰ ਪਿਆਰ ਨਾਲ ਹੀ ਸਮਝਾਉਣੀ ਆ, ਇੱਕ ਵਾਰੀ ਹੋਰ ਸਮਝਾਉਣੀ ਆਗੀ।
ਸਾ ਜੇ ਤੁਸੀਂ ਸਮਝਣਾ ਸਮਝਾਉਣਾ ਹੁੰਦਾ ਨਾ, ਮਾਂ ਪਿਓ ਧੀ ਪੁੱਤ ਦੀ ਹਾਂ 'ਚ ਹਾਂ ਕਰ ਦਿੰਦਾ ਹੁੰਦਾ।
ਤੂੰ ਸਾਡੇ ਨਾ ਘਰ ਪੱਟ, ਤੂੰ ਨਾ ਘਰ ਪੱਟ ਸਾਡੇ।
ਮੈਂ ਕਿਹੜਾ ਮੰਮੀ ਕਹੀ ਚੱਕੀ ਖੜੀ ਆਂ ਘਰ ਪੱਟਣ ਨੂੰ? ਜੇ ਤੁਹਾਨੂੰ ਇੰਨਾ ਹੋਵੇ ਨਾ ਵੀ ਸਾਡੀ ਧੀ ਸੌਖੀ ਹੋਵੇ, ਤੁਸੀਂ ਚੁੱਪ ਕਰਕੇ ਮੇਰਾ ਉੱਥੇ ਵਿਆਹ ਕਰ ਦੋ।
ਹਾਂ, ਅਸੀਂ ਨੀ ਤੇਰਾ ਵਿਆਹ ਵੂ ਕਰਦੇ। ਚੱਲ ਅੱਜ ਦੇਖਾਂਗੇ ਫਿਰ ਕਰਦੇ ਆ।
ਦੇਖ ਹੀ ਲਓ ਫਿਰ ਤੁਸੀਂ, ਕਰਾਉਂਦੀ ਮੈਂ ਵੀ ਨਹੀਂ ਉੱਥੇ ਜਿੱਥੇ ਤੁਸੀਂ ਕਹਿੰਦੇ ਹੋ, ਆਪਦੀ ਮਰਜ਼ੀ ਨਾਲ ਕਰਾਉਂ। ਮੈਂ ਕੋਈ ਸਾਰੀ ਉਮਰ ਦਾ ਫੰਦਾ ਪਾਵਾਂ ਗਲ 'ਚ ਆਪਦੇ?
ਕੀ ਕਰਾਂ, ਕੁੜੀ ਜੀ ਨੇ ਤਾਂ ਨਾ ਲਹੂ ਪੀ ਰੱਖਿਆ ਵਾ, ਨਾ ਕਿਸੇ ਪਾਸੇ ਵੀ ਨਹੀਂ ਆਉਂਦੀ ਗੀ। ਕਿੱਡਾ ਰੱਬ ਵੈਰੀ ਬਣਿਆਗਾ ਸਾਡਾ, ਵੀ ਸਾਡੇ ਘਰੇ ਇਹੀ ਜਿਹੀ ਕਲੈਣੀ ਨੂੰ ਕਿਉਂ ਜਨਮ ਦੇਣਾ ਤੀਗਾ। ਨਾ ਜਿਉਂਦਾ ਚਾ ਨਾ ਮਰਿਆ ਚਾ, ਮਰ ਵੀ ਨਹੀਂ ਸਕਦੀ, ਜਿਉਂ ਵੀ ਨਹੀਂ ਸਕਦੀ ਗੀ। ਮੈਂ ਹੁਣ ਕੀ ਕਰਾਂ? ਨਾ ਕਾਸੇ ਨੂੰ ਜੀ ਕਰਦਾ ਗਾ। ਇਹ ਕੁੜੀ ਨੇ ਤਾਂ ਮਾਰਤਾ ਜਮਾਂ ਹੈਂ। ਫਿਰ ਇਹਦੇ ਤਾਂ ਇੱਕ ਪਾਸਾ ਕਰਨਾ ਹੀ ਪਊਗਾ। ਮੇਰੇ ਭਰਾ ਨੂੰ ਪੁੱਛਦੀ ਆਂਗੀ, ਲਿਆਂਦਾ ਤਾਰੀ ਨੂੰ ਵੀ ਲਿਆਂਦਾ ਗਾ ਨਾਲ, ਵੀ ਭਾਈ ਹੁਣ ਮੈਨੂੰ ਨਹੀਂ ਪਤਾ ਵੀ ਨਾਲ ਲੱਗ ਕੇ ਮੇਰੇ ਤਾਂ ਇਹ ਕੰਮ ਕਰਾਓ, ਜਦੋਂ ਹੁਣ ਕੋਈ ਸਾਰਿਆਂ ਨੇ ਸਮਝਾ ਸਮਝਾ ਕੇ ਥੱਕ ਗਏ। ਇਹ ਹਾਏ, ਸਮਝਾਉਂਦੇ ਆ ਕੀ ਕਹਿੰਦੀ ਹੈਗੀ ਕੀ ਉੱਥੇ ਆਈ ਸੁੱਟ ਕੇ ਵਗ ਜਾਂਦੇ ਨੇ।
ਉਹ ਕੀ ਕਰਨ ਲੱਗੀ?
ਮੈਂ ਕੱਖ ਜੇ ਪਾਉਂਦੀ ਸੀ ਪੁੱਤ।
ਮੈਂ ਨਾ ਇੱਕ ਗੱਲ ਕਰਨੀ ਚਾਹੁੰਦਾ ਸੀ। ਊਂ ਤਾਂ ਤੁਸੀਂ ਮੈਥੋਂ ਵੱਡੇ ਹੋ, ਚੱਲ ਚੱਲ ਜਿੰਨਾ ਕੁ ਮੇਰਾ ਤਜਰਬਾ ਹੈ, ਵੀ ਦੇਖ ਕੱਲੇ ਤੂੰ ਆਦੇ ਪੇਕਿਆਂ ਤੇ ਗੱਲ ਨਾ ਲਿਆ, ਮਾਮਿਆਂ ਤੇ।
ਹਾਂ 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 ਹਾਂ। ਹੂੰ। ਅੱਛਾ ਅੱਛਾ।
ਹੁਣ ਫੁੱਫੜ ਦੇ ਰਿਸ਼ਤੇਦਾਰ ਆ ਜਿਹੜੇ, ਉਹਨਾਂ ਨੂੰ ਵੀ ਸੱਦ।
ਹਾਂ,
ਕੱਲ ਨੂੰ ਜੀ ਕੀ ਉੱਚ ਨੀਮ ਕਰਤੀ ਤੇਰੇ ਭਾਈ ਨੇ, ਤੁਹਾਡੇ ਤੇ ਗੱਲ ਆਜੂ ਸਾਰੀ। ਭੂਆ ਆਖੂਗੀ ਮੈਂ ਮੈਨੂੰ ਨਹੀਂ ਸੱਦਿਆ, ਹੋਰ ਕੋਈ ਤੁਹਾਡੇ ਰਿਸ਼ਤੇਦਾਰ ਆਖਣਗੇ ਸਾਨੂੰ ਕਿਉਂ ਨਹੀਂ ਸੱਦਿਆ, ਅਸੀਂ ਕੁੜੀ ਨੂੰ ਸਮਝਾਉਂਦੇ ਜਾਂ ਅਸੀਂ ਕੁਛ ਕਰਦੇ ਕਿ ਤਾਂ ਸਾਡੀ ਮੰਨ ਲੈਂਦੀ। ਫਿਰ ਤੁਹਾਡੇ ਤੇ ਗੱਲ ਆਜੂ, ਤੈਨੂੰ ਸਾਰੀ ਉਮਰ ਮਿਹਣੇ ਵੱਜਣਗੇ ਇਸ ਗੱਲ ਦੇ।
ਇਹ ਵੀ ਗੱਲ ਤੇਰੀ ਠੀਕ ਆ ਪੁੱਤ। ਮੈਂ ਤੈਨੂੰ ਐਂ ਕਹਿਨੀ ਆ, ਇਹਦੀ ਭੂਆ ਨਾ ਹੁਣ ਲੱਖੜੀਆਂ ਤੇ ਆਊਗੀ ਹੈਂ, ਮੈਂ ਉਹਨੂੰ ਦੋ ਚਾਰ ਦਿਨ ਰੱਖ ਲੂੰਗੀ।
ਹਾਂ ਹੂੰ।
ਉਹ ਆਏ ਆ, ਉਹ ਵੀ ਐਂ ਕਰਦਾ ਸੀ ਉਹਨੇ ਵੀ।
ਹਾਂ। ਫਿਰ ਤੂੰ ਇੰਨੇ ਦਿਨ ਕੁੜੀ ਨੂੰ ਅੰਦਰ ਬੰਦ ਹੀ ਰੱਖੇਂਗੀ?
ਬੰਦ ਹੀ ਰੱਖਾਂਗੀ ਫਿਰ, ਹੁਣ ਕੀ ਕਰਾਂ?
ਫਿਰ ਤੂੰ ਐਂ ਕਰ, ਉਹਨੂੰ ਬਾਹਰੇ ਕੱਢ ਵੜਿਆ ਵੜੂ ਕੇ, ਉਹ ਤੋਂ ਕੰਮ ਕਰਾ, ਉਹ 'ਤੇ ਨਿਗਾਹ ਰੱਖੋ।
ਚੱਲ ਆਏ ਆ, ਉਹਦੀ ਭੂਆ ਆਉਂਦੀ ਅੱਜ ਹੈਂ, ਉਹਦੀ ਭੂਆ ਨੂੰ ਆ ਜਾਣ ਦੇ, ਫਿਰ ਮੈਂ ਉਹਨੂੰ ਕਹਿਨੀ ਆਗੀ।
ਹਾਂ,
ਉਹ ਆਇਆ, ਉਹਦੀ ਭੂਆ ਤਾਂ ਇਸੇ ਦੀ ਮੇਰ ਕਰੂਗੀ ਜੈ ਵੱਢੜੀ ਦੀ।
ਕਰੇ ਤਾਂ ਇਸੇ ਦੀ ਪਤਾ ਤਾਂ ਲੱਗੇ ਵੀ ਸਾਡੀ ਭਤੀਜੀ ਕੀ ਕਰਦੀ ਹੈ।
ਹਾਂ,
ਮੇਰੀ ਗੱਲ ਤਾਂ ਵੀ ਜੇ ਤੇਰੇ ਤੇ ਗੱਲ ਆ ਗਈ, ਤੇਰੇ ਭਾਈਆਂ ਤੇ ਆ ਗਈ, ਇਹ ਕੱਲ ਨੂੰ ਦੂਜੇ ਪਾਸੇ ਹੋ ਕੇ ਖੜ ਕੇ ਸੋਨੂੰ ਨਲਡੀ ਦੇ ਮਰਵਾ ਦੂਗੀ ਇਹ।
ਇਹ ਵੀ ਤੇਰੀ ਗੱਲ ਸਿਆਣੀ ਆ ਪੁੱਤ। ਮੈਂ ਐਂ ਕਹਿਨੀ ਆ ਕਿ ਚੱਲ ਵੀ ਜੇ ਹੱਥ ਨਾਲ ਗੋ- ਗੰਢ ਖੁੱਲ ਜੇ ਤੇ ਮੂੰਹ ਲਾਉਣ ਦੀ ਕੀ ਲੋੜ ਆ ਗਈ, ਹਨਾ?
ਇਹ ਤਾਂ ਤੁਹਾਨੂੰ ਮੂੰਹ ਲਾਉਣਾ ਹੀ ਪੈਣਾ, ਹੱਥ ਨਾਲ ਤਾਂ ਨਹੀਂ ਖੁੱਲਦੀ ਇਹ।
ਅੱਛਾ।
ਜਿੱਥੇ ਤੱਕ ਮੈਂ ਦੇਖ ਲਏ ਤੁਹਾਡੇ ਘਰ ਦੇ ਹਾਲਾਤ, ਠੀਕ ਹੈ?
ਹੂੰ।
ਤੂੰ ਸੱਦ ਜਿਹੜਾ ਭੂਆ, ਕੋਈ ਵੀ ਤੁਹਾਡਾ ਰਿਸ਼ਤੇਦਾਰ ਹੈ, ਜਿੰਨੇ ਫੁੱਫੜ ਦੇ ਕੋਈ ਰਿਸ਼ਤੇਦਾਰ ਆ, ਉਹਦੇ ਨਾਨਕੇ ਹੋਣਗੇ, ਕੋਈ ਹੋਰ ਵਰਤਦਾ ਹੋਊ ਤੁਹਾਡੇ ਨਾਲ, ਉਹਨਾਂ ਨੂੰ ਇਕੱਠੇ ਕਰ, ਦੱਸੋ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗੇ, ਫੇਰ ਭਾਈ ਜਿਵੇਂ ਉਹ ਕਹਿਣਗੇ ਆਪਾਂ ਕਰ ਲਾਂਗੇ।
ਉਹ ਤਾਂ ਦੇਖ ਮੇਰੀ ਗੱਲ ਸੁਣ, ਹੋਰ ਤਾਂ ਕੋਈ ਨਹੀਂ ਆਉਂਦਾ, ਇਹਦੀ ਭੂਆ ਆਉਂਦੀ ਆ, ਲੱਕੜੀਆਂ ਲੈ ਕੇ ਆਉਂਦੀ ਆ, ਉਹਦੇ ਨਾਲ ਸਾਰੀ ਗੱਲ ਕਰੂੰ, ਉਹਨੂੰ ਦੇਖਦੇ ਆ।
ਹਾਂ। ਹੂੰ।
ਆਪਾਂ ਤਾਂ ਤਾਂ ਸਮਝ ਹੀ ਨਹੀਂ ਹੈਗੀ ਗੀ।
ਹਾਂ, ਜ਼ਰੂਰੀ ਆ ਨਾ।
ਹਾਂ, ਤੈਂ ਵੀ ਸਮਝਾ ਕੇ ਜ਼ੋਰ ਲਾ ਲਈ, ਇਹਦੇ ਮਾਮੇ ਨੇ ਵੀ ਜ਼ੋਰ ਲਾ ਲਿਆ, ਮੈਂ ਵੀ ਜ਼ੋਰ ਲਾ ਲਿਆ।
ਕੱਲ ਨੂੰ ਜੇ ਕੋਈ ਗੱਲ ਹੋ ਗਈ, ਤੇਰਾ ਇਹ ਪੁੱਤਾਂ ਦਾ ਘਰ ਲੁੱਟ ਕੇ ਖਾ ਜਾਣਗੀਆਂ ਭੂਆ ਵਰਗੀਆਂ, ਆਖਣਗੀਆਂ ਝਾੜ ਲਓ ਇੱਧਰੋਂ, ਫੇਰ ਰਾਜੀ ਬੰਦਾ ਕਰਾਂਗੇ ਅਸੀਂ।
ਨਾ ਚੱਲ ਕੋਈ ਨਾ, ਕੋਈ ਨਾ, ਬਸ ਭੂਆ ਆਉਂਦੀ ਆ, ਭੂਆ ਨਾਲ ਹੀ ਗੱਲ ਕਰਵਾਉਣੀ ਆ ਉਹਦੀ ਮੈਂ।
ਹਾਂ ਕਰੀ, ਤੇ ਮੈਂ ਤੇ ਮਾਮਾ ਬੈਠਿਆ ਕੋਈ ਨਾ। ਤੇ ਚੰਗਾ, ਸਮਾਰ ਕੇ ਕਰ ਲਈ ਰਾਏ ਉਹਦੇ ਨਾਲ।
ਆਉਂਦੀ ਆ, ਚੱਲ ਆਪਾਂ ਸਾਰੇ ਇਕੱਠੇ ਹੋ ਕੇ। ਕਿਤੇ ਭੂਆ। ਚੰਗਾ, ਭੂਆ ਤਾਂ ਆਪ ਹੀ ਚੱਜ ਕੀਤੇ ਨੇ ਭੂਆ ਨੇ ਤਾਂ, ਉਹ ਸਮਝਾ ਦੂਗੀ ਇਹਨੂੰ? ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਸਮਝਾ ਦੂਗੀ, ਉਹ ਤਾਂ ਆਪਦੇ ਵਾਲੀ ਚੱਜ ਦੱਸੂਗੀ ਉਹ ਤਾਂ ਵੀ ਤੂੰ ਐਂ ਕਰਨਾ, ਇਹੀ ਗੱਲ ਠੀਕ ਆ। ਉਹਨੇ ਤਾਂ ਜਮਾ ਨਹੀਂ ਕਹਿਣੀ ਹੈਗੀ ਗੀ। ਉਹ ਤਾਂ ਕਹਿ ਦੂ ਵਧੀਆ ਕੀਤਾ ਗਾ, ਕਰ ਦੋ ਪਰਾਂ ਜਿਵੇਂ ਹੁੰਦਾ ਗਾ। ਦੇਖਦੇ ਆ, ਚੱਲ ਆਉਂਦੀ ਆ ਭੂਆ।